ਸਤਿ ਸ਼੍ਰੀ ਅਕਾਲ ਜੀ। ਮੈਡਮ ਕਹਿੰਦੇ, ਭਾਜੀ ਅੱਜ ਤਾਂ ਸੋਨੇ ਤੇ ਸੁਹਾਗਾ ਹੋ ਗਿਆ। ਕਹਿੰਦੇ ਇਹ ਸੂਟ ਮੈਂ ਆਪਣੇ ਮਦਰ ਇਨ ਲੋ ਲਈ ਰੈਡੀ ਕਰਵਾਇਆ ਸੀਗਾ ਤੇ ਉਹਨਾਂ ਨੂੰ ਪਸੰਦ ਆਇਆ ਹੀ ਆਇਆ ਤੇ ਮੇਰੇ ਸਹੁਰਾ ਸਾਹਿਬ ਨੂੰ ਵੀ ਬਹੁਤ ਪਸੰਦ ਆਇਆ ਤੇ ਉਹਨਾਂ ਨੇ ਬਹੁਤ ਤਾਰੀਫ ਕੀਤੀ ਤੇ ਥੋੜ੍ਹੀ ਜਿਹੀ ਸ਼ਾਬਾਸ਼ੀ ਮੈਨੂੰ ਵੀ ਮਿਲ ਗਈ, ਕਿਉਂਕਿ ਇਹ ਸੂਟ ਮੈਂ ਹੀ ਰੈਡੀ ਕਰਵਾ ਕੇ ਦਿੱਤਾ ਸੀ। ਸੋ ਆਪਾਂ ਇਹ ਨੇਵੀ ਬਲੂ ਕਲਰ 'ਚ ਬਹੁਤ ਹੀ ਪਿਆਰਾ ਸ਼ਰਾਰਾ ਸੂਟ ਰੈਡੀ ਕੀਤਾ ਹੈ। ਮੋਸਟਲੀ ਇਸ 'ਚ ਆਪਾਂ ਵਾਈਟ ਮੋਤੀਆਂ ਦਾ ਕੰਮ ਕੀਤਾ ਹੋਇਆ, ਬਹੁਤ ਹੀ ਪਿਆਰਾ ਕੰਮ ਕੀਤਾ ਹੋਇਆ। ਆਪਾਂ ਸਾਰਾ ਹੱਥ ਦੀ ਕਢਾਈ ਦਾ ਕੰਮ ਕੀਤਾ ਹੋਇਆ। ਸ਼ਰਾਰੇ ਦੇ ਆਪਾਂ ਬਾਰਡਰ ਤੇ ਵਰਕ ਕੀਤਾ ਹੋਇਆ, ਕਮੀਜ਼ ਤੇ ਸਾਰਾ ਆਪਾਂ ਫੁੱਲ ਹੈਵੀ ਜਾਲ ਵਰਕ ਪਾਇਆ ਹੋਇਆ, ਪਲੱਸ ਬਾਜੂ ਤੇ ਵੀ ਆਪਾਂ ਸੇਮ ਹੀ ਜਾਲ ਵਰਕ ਪਾਇਆ ਹੋਇਆ, ਕਿਉਂਕਿ ਸ਼ਰਾਰੇ ਤੇ ਆਪਾਂ ਬਾਰਡਰ ਬਣਾਇਆ ਤੇ ਕਮੀਜ਼ ਤੇ ਆਪਾਂ ਸਾਰਾ ਜਾਲ ਵਰਕ ਪਾਇਆ ਹੋਇਆ। ਇਸ 'ਚ ਆਪਾਂ ਕੰਟਰਾਸਟ ਪਿੰਕ ਕਲਰ ਦੀ ਸਿੱਪੀ ਲਗਾਈ ਹੋਈ ਹੈ, ਪਲੱਸ ਇਸ 'ਚ ਆਪਾਂ ਕਟਦਾਣਾ ਤੇ ਦਬਕਾ ਲਗਾਇਆ ਹੋਇਆ। ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਪਿਆਰਾ ਵਰਕ ਹੈ। ਕਿਸੇ ਵੀ ਕਲਰ 'ਚ ਆਪਾਂ ਇਹ ਕਸਟਮਾਈਜ਼ ਕਰਵਾ ਸਕਦੇ ਹਾਂ। ਵੈਸੇ ਨੇਵੀ ਬਲੂ ਕਲਰ 'ਚ ਬਹੁਤ ਪਿਆਰਾ ਲੱਗ ਰਿਹਾ। ਦੁਪੱਟਾ ਆਪਾਂ ਪਿਓਰ ਚਿਨੌਨ ਦਾ ਲਗਾਇਆ, ਜਿਸ ਤੇ ਆਪਾਂ ਫੋਰ ਸਾਈਡ ਬਾਰਡਰ ਵਰਕ ਵਿੱਚ ਬੂਟੀਆਂ ਪਲੱਸ ਆਪਣੀ ਫੋਰ ਸਾਈਡ ਲੈਸ ਲਗਾਈ ਹੋਈ ਹੈ। ਸੋ ਕਮੈਂਟ ਕਰਕੇ ਜਰੂਰ ਦੱਸਣਾ ਕਿ ਇਹ ਡਿਜ਼ਾਈਨ ਤੁਹਾਨੂੰ ਕਿਵੇਂ ਲੱਗਿਆ। ਤੁਸੀਂ ਵੀ ਇਹ ਕਿਸੇ ਨੂੰ ਕਸਟਮਾਈਜ਼ ਕਰਵਾ ਕੇ ਗਿਫਟ ਕਰ ਸਕਦੇ ਹੋ। Thank you so much.